ਕਰਨਾ ਓ ਮਿੱਤਰੋ ਮਰੂੰ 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 ਕੀ ਕਰਨਾ ਓ ਮਿੱਤਰੋ ਮਰੂੰ ਮਰੂੰ ਪੁਰਾਣੀਆਂ ਚੀਜ਼ਾਂ ਸੰਘੋਂ ਸਾਨੂੰ ਚਾਹੀਦੀਆਂ ਇੱਥੇ ਐਂਟੀਨਾ ਚਾਹੀਦਾ ਆਟਾ ਚੱਕੀ ਸਾਨੂੰ ਮਿਲ ਗਈ ਐ ਤੇ ਚਰਖਾ ਮਿਲ ਗਿਆ ਫੋਰ ਊਰੀ ਊਖਲੀ ਵਗੈਰਾ ਪੁਰਾਣੀ ਸਾਰਾ ਚੀਜ਼ ਕਰਨਾ ਇੱਥੇ ਲਾਉਣਾ ਸੀ ਹੌਲੀ ਹੌਲੀ ਹੋਰ ਤੇ ਤੰਦੂਰ ਲਾਵਾਂਗੇ ਹਾਰਾ ਹੈਗਾ दादा करे कर कृपा